ਭਾਰਤ ਬਨਾਮ ਨਿਊਜ਼ੀਲੈਂਡ ਦਾ ਬੇਹੱਦ ਮਹੱਤਵਪੂਰਨ ਮੈਚ ਚੱਲ ਰਿਹਾ ਹੈ। ਚੈਂਪੀਅਨਸ ਟਰਾਫੀ ਦਾ ਇਹ ਫਾਈਨਲ ਮੈਚ ਹੈ, ਜਿਸ ਦੇ ਵਿੱਚ ਟਾਸ ਜਿੱਤ ਕੇ ਨਿਊਜ਼ੀਲੈਂਡ ਨੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ। ਅਜਿਹੇ ਵਿੱਚ ਭਾਰਤੀ ਫੈਨਸ ਦੇ ਵਿੱਚ ਇਸ ਮੈਚ ਨੂੰ ਲੈ ਕੇ ਵੱਡਾ ਕਰੇਜ਼ ਦੇਖਣ ਨੂੰ ਮਿਲ ਰਿਹਾ ਹੈ। ਭਾਰਤੀ ਚਾਹੁੰਦੇ ਨੇ ਕਿ ਹਰ ਹਾਲਤ ਦੇ ਵਿੱਚ ਇਹ ਟਰਾਫੀ ਹੈ ਜਿਹੜੀ ਉਹ ਭਾਰਤ ਦੇ ਨਾਮ ਹੋਵੇ। ਇਸੇ ਨੂੰ ਲੈ ਕੇ ਵੱਖੋ ਵੱਖਰੇ ਧਾਰਮਿਕ ਪ੍ਰਵਿਰਤੀ ਦੇ ਕ੍ਰਿਕਟ ਪ੍ਰੇਮੀਆਂ ਦੇ ਵੱਲੋਂ ਯੱਗ ਵੀ ਕਰਾਏ ਜਾ ਰਹੇ ਨੇ। ਹਵਨ ਯੱਗ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਭਾਰਤ ਦੇ ਵੱਖੋ ਵੱਖਰੇ ਸ਼ਹਿਰਾਂ ਤੋਂ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਸਮਾਜ ਸੇਵੀ ਅਤੇ ਉਦਮੀ ਐਮ ਕੇ ਭਾਟੀਆ ਦੇ ਵੱਲੋਂ ਭਾਰਤੀ ਟੀਮ ਦੀ ਜਿੱਤ ਦੇ ਲਈ ਇਹ ਹਵਨ ਪੂਜਾ ਕਰਵਾਈ ਜਾ ਰਹੀ ਹੈ। ਭਾਟੀਆ ਨੇ ਆਪਣੀ ਟੀਮ ਦੇ ਨਾਲ ਰਲ ਕੇ ਭਾਰਤੀ ਟੀਮ ਦੀ ਜਿੱਤ ਦੇ ਲਈ ਭਾਰਤੀ ਟੀਮ ਦੀ ਜਰਸੀ ਪਾ ਕੇ ਸਵੇਰੇ ਦਸ ਵਜੇ ਤੋਂ ਲਗਾਤਾਰ ਹਵਨ ਪੂਜਾ ਕਰ ਰਹੇ ਨੇ ਅਤੇ ਭਾਰਤ ਦੇ ਜਿੱਤ ਦੀ ਕਾਮਨਾ ਵੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਇੱਕ ਸੌ ਚਾਲੀ ਕਰੋੜ ਭਾਰਤੀ ਵੀ ਇਹੀ ਚਾਹੁੰਦੇ ਨੇ ਕਿ ਭਾਰਤ ਕ੍ਰਿਕਟ ਦੀ ਦੁਨੀਆ ਦੇ ਵਿੱਚ ਇਹ ਜਿਹੜੀ ਟਰਾਫੀ ਆ ਇਸ ਨੂੰ ਆਪਣੇ ਨਾਮ ਕਰੇ ਤੇ ਇਹ ਜਿੱਤ ਕੇ ਇਹ ਫਾਈਨਲ ਆ ਜਿਹੜਾ ਉਸ ਦਾ ਵਿਜੇਤਾ ਹੋਣ ਦਾ ਖਿਤਾਬ ਹੈ ਜਿਹੜਾ ਆਪਣੇ ਨਾਮ ਭਾਰਤ ਕਰੇ, ਅਜਿਹੀ ਭਾਰਤ ਵਾਸੀ ਵੀ ਚਾਹੁੰਦੇ ਨੇ। ਤੇ ਇਸ ਮੈਚ ਨੂੰ ਲੈ ਕੇ ਭਾਰਤ ਕ੍ਰਿਕਟ ਫੈਨਸ ਦੇ ਵਿੱਚ ਵੱਡਾ ਕਰੇਜ਼ ਆ ਜਿਹੜਾ ਦੇਖਣ ਨੂੰ ਮਿਲ ਰਿਹਾ। ਸੋ ਹਵਨ ਦੀਆਂ ਵੱਖੋ ਵੱਖਰੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਲੁਧਿਆਣਾ, ਜਲੰਧਰ, ਦਿੱਲੀ ਆਦਿ ਸ਼ਹਿਰਾਂ ਦੇ ਵਿੱਚ ਹਵਨ ਯੱਗ ਕਰਕੇ ਜਿੱਤ ਦੀ ਕਾਮਨਾ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਨੇ ਉਦਮੀ ਐਮ ਕੇ ਭਾਟੀਆ ਦੇ ਵੱਲੋਂ ਆਪਣੀ ਟੀਮ ਦੇ ਨਾਲ ਰਲ ਕੇ ਹਵਨ ਯੱਗ ਕਰਵਾਇਆ ਜਾ ਰਿਹਾ ਹੈ। ਉਹਨਾਂ ਨੇ ਕਾਮਨਾ ਕੀਤੀ ਹੈ ਕਿ ਇਸ ਹਵਨ ਯੱਗ ਦੇ ਜ਼ਰੀਏ ਉਹ ਭਾਰਤ ਦੀ ਜਿੱਤ ਦੀ ਕਾਮਨਾ ਕਰਦੇ ਨੇ, ਪਰਮਾਤਮਾ ਅੱਗੇ ਅਰਦਾਸ ਕਰਦੇ ਨੇ ਅਤੇ ਜਿੰਨੀ ਦੇਰ ਤੱਕ ਇਹ ਮੈਚ ਚੱਲਦਾ ਰਹੇਗਾ, ਇਹ ਪੂਰਾ ਦਿਨ ਹਵਨ ਯੱਗ ਹੈ ਜਿਹੜਾ ਚੱਲਦਾ ਰਹੇਗਾ, ਪੂਜਾ ਚੱਲਦੀ ਰਹੇਗੀ। ਉਮੀਦ ਕਰਦੇ ਹਾਂ ਕਿ ਫੈਨਸ ਜਿਹੜੇ ਭਾਰਤ ਦੇ ਚਾਹੁੰਦੇ ਨੇ ਕਿ ਭਾਰਤ ਦੀ ਜਿੱਤ ਹੋਵੇ, ਸੋ ਭਾਰਤ ਦੇ ਫੈਨਸ ਦੀਆਂ ਜਿਹੜੀਆਂ ਪ੍ਰਾਰਥਨਾਵਾਂ ਨੇ, ਜਿਹੜੇ ਹਵਨ ਯੱਗ ਨੇ, ਜ਼ਰੂਰ ਕਾਮਯਾਬ ਹੋਣ ਅਤੇ ਭਾਰਤ ਜਿੱਤ ਦਾ ਖਿਤਾਬ ਆਪਣੇ ਨਾਮ ਕਰੇ। ਫਿਲਹਾਲ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਉਦਮੀ ਐਮ ਕੇ ਭਾਟੀਆ ਤੇ ਉਹਨਾਂ ਦੀ ਟੀਮ ਦੇ ਵੱਲੋਂ ਇਹ ਹਵਨ ਯੱਗ ਭਾਰਤ ਦੀ ਜਿੱਤ ਦੀ ਕਾਮਨਾ ਦੇ ਵਿੱਚ ਕੀਤਾ ਗਿਆ।
नमस्कार। आज हम लोगों ने अपने ऑफिस में हवन रखा हुआ है इंडिया की जीत के लिए और हर बार रखते हैं। हम लोग कोशिश करते हैं कि दो रीज़न है उसके। एक तो हम विशेष करते हैं, हवन वैसे भी शुद्धिकरण भी होता है और उससे हम पॉजिटिविटी की विश करते हैं कि आज इंडिया ही जीते। साथ साथ हम ये भी मैसेज देना चाहते हैं, क्योंकि हमारी सारी टीम में सब यूथ है, कि इंडिया जो है, हम हमारा कंट्री है, हमें we should be proud of be Indians। तो एक हमें यूनाइट करता है, मतलब जब हम मैच होता है तो हम भूल जाते हैं कि हम किस धर्म से हैं, किससे हैं, तो हमें मतलब एक एक फीलिंग आती है कि हम सब एक है। तो यही फीलिंग को क्रिकेट का जो मतलब है, क्रिकेट सिर्फ मैच से ज़्यादा हमारी देशभक्ति को भी जगाता है। और हम ये मैसेज यूथ को भी देना चाहते हैं कि हर चीज़ जो हो पूरा पूरा हो। जब हम काम करते हैं तो काम करें। आज मैच है तो हम मैच के लिए देखें भी और विश भी करें कि आज इंडिया जीते। कितना तो हम सबकी विशेष है कि आज इंडिया ही जीते और इंडिया ही जीतेगा। Hip hip hurray! और बोलो इंडिया जीतेगा भाई, जीतेगा, इंडिया जीतेगा। धन्यवाद। और हम विश करेंगे कि आज शाम को जश्न का माहौल हो पूरे कंट्री में। और देखिए, ये भी बड़ी मज़ेदार बात है इस बारी कि इंडिया इस बारी जो है पाकिस्तान को तो खैर हराई और पाकिस्तान मेज़बानी कर रहा था इस बारी, और दुबई में मैच हो रहा है और फाइनल में इंडिया है, तो हम फिर से वही कहेंगे कि जीतेगा भाई, जीतेगा, इंडिया जीतेगा। Thank you.
Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਭਾਰਤ ਬਨਾਮ ਨਿਊਜ਼ੀਲੈਂਡ ਦਾ ਬੇਹੱਦ ਮਹੱਤਵਪੂਰਨ ਮੈਚ ਚੱਲ ਰਿਹਾ ਹੈ। ਚੈਂਪੀਅਨਸ ਟਰਾਫੀ ਦਾ ਇਹ ਫਾਈਨਲ ਮੈਚ ਹੈ, ਜਿਸ ਦੇ ਵਿੱਚ ਟਾਸ ਜਿੱਤ ਕੇ ਨਿਊਜ਼ੀਲੈਂਡ ਨੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ। ਅਜਿਹੇ ਵਿੱਚ ਭਾਰਤੀ ਫੈਨਸ ਦੇ ਵਿੱਚ ਇਸ ਮੈਚ ਨੂੰ ਲੈ ਕੇ ਵੱਡਾ ਕਰੇਜ਼ ਦੇਖਣ ਨੂੰ ਮਿਲ ਰਿਹਾ ਹੈ। ਭਾਰਤੀ ਚਾਹੁੰਦੇ ਨੇ ਕਿ ਹਰ ਹਾਲਤ ਦੇ ਵਿੱਚ ਇਹ ਟਰਾਫੀ ਹੈ ਜਿਹੜੀ ਉਹ ਭਾਰਤ ਦੇ ਨਾਮ ਹੋਵੇ। ਇਸੇ ਨੂੰ ਲੈ ਕੇ ਵੱਖੋ ਵੱਖਰੇ ਧਾਰਮਿਕ ਪ੍ਰਵਿਰਤੀ ਦੇ ਕ੍ਰਿਕਟ ਪ੍ਰੇਮੀਆਂ ਦੇ ਵੱਲੋਂ ਯੱਗ ਵੀ ਕਰਾਏ ਜਾ ਰਹੇ ਨੇ। ਹਵਨ ਯੱਗ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਭਾਰਤ ਦੇ ਵੱਖੋ ਵੱਖਰੇ ਸ਼ਹਿਰਾਂ ਤੋਂ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਸਮਾਜ ਸੇਵੀ ਅਤੇ ਉਦਮੀ ਐਮ ਕੇ ਭਾਟੀਆ ਦੇ ਵੱਲੋਂ ਭਾਰਤੀ ਟੀਮ ਦੀ ਜਿੱਤ ਦੇ ਲਈ ਇਹ ਹਵਨ ਪੂਜਾ ਕਰਵਾਈ ਜਾ ਰਹੀ ਹੈ। ਭਾਟੀਆ ਨੇ ਆਪਣੀ ਟੀਮ ਦੇ ਨਾਲ ਰਲ ਕੇ ਭਾਰਤੀ ਟੀਮ ਦੀ ਜਿੱਤ ਦੇ ਲਈ ਭਾਰਤੀ ਟੀਮ ਦੀ ਜਰਸੀ ਪਾ ਕੇ ਸਵੇਰੇ ਦਸ ਵਜੇ ਤੋਂ ਲਗਾਤਾਰ ਹਵਨ ਪੂਜਾ ਕਰ ਰਹੇ ਨੇ ਅਤੇ ਭਾਰਤ ਦੇ ਜਿੱਤ ਦੀ ਕਾਮਨਾ ਵੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਇੱਕ ਸੌ ਚਾਲੀ ਕਰੋੜ ਭਾਰਤੀ ਵੀ ਇਹੀ ਚਾਹੁੰਦੇ ਨੇ ਕਿ ਭਾਰਤ ਕ੍ਰਿਕਟ ਦੀ ਦੁਨੀਆ ਦੇ ਵਿੱਚ ਇਹ ਜਿਹੜੀ ਟਰਾਫੀ ਆ ਇਸ ਨੂੰ ਆਪਣੇ ਨਾਮ ਕਰੇ ਤੇ ਇਹ ਜਿੱਤ ਕੇ ਇਹ ਫਾਈਨਲ ਆ ਜਿਹੜਾ ਉਸ ਦਾ ਵਿਜੇਤਾ ਹੋਣ ਦਾ ਖਿਤਾਬ ਹੈ ਜਿਹੜਾ ਆਪਣੇ ਨਾਮ ਭਾਰਤ ਕਰੇ, ਅਜਿਹੀ ਭਾਰਤ ਵਾਸੀ ਵੀ ਚਾਹੁੰਦੇ ਨੇ। ਤੇ ਇਸ ਮੈਚ ਨੂੰ ਲੈ ਕੇ ਭਾਰਤ ਕ੍ਰਿਕਟ ਫੈਨਸ ਦੇ ਵਿੱਚ ਵੱਡਾ ਕਰੇਜ਼ ਆ ਜਿਹੜਾ ਦੇਖਣ ਨੂੰ ਮਿਲ ਰਿਹਾ। ਸੋ ਹਵਨ ਦੀਆਂ ਵੱਖੋ ਵੱਖਰੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਲੁਧਿਆਣਾ, ਜਲੰਧਰ, ਦਿੱਲੀ ਆਦਿ ਸ਼ਹਿਰਾਂ ਦੇ ਵਿੱਚ ਹਵਨ ਯੱਗ ਕਰਕੇ ਜਿੱਤ ਦੀ ਕਾਮਨਾ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਨੇ ਉਦਮੀ ਐਮ ਕੇ ਭਾਟੀਆ ਦੇ ਵੱਲੋਂ ਆਪਣੀ ਟੀਮ ਦੇ ਨਾਲ ਰਲ ਕੇ ਹਵਨ ਯੱਗ ਕਰਵਾਇਆ ਜਾ ਰਿਹਾ ਹੈ। ਉਹਨਾਂ ਨੇ ਕਾਮਨਾ ਕੀਤੀ ਹੈ ਕਿ ਇਸ ਹਵਨ ਯੱਗ ਦੇ ਜ਼ਰੀਏ ਉਹ ਭਾਰਤ ਦੀ ਜਿੱਤ ਦੀ ਕਾਮਨਾ ਕਰਦੇ ਨੇ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਨੇ ਅਤੇ ਜਿੰਨੀ ਦੇਰ ਤੱਕ ਇਹ ਮੈਚ ਚੱਲਦਾ ਰਹੇਗਾ, ਇਹ ਪੂਰਾ ਦਿਨ ਹਵਨ ਯੱਗ ਹੈ ਜਿਹੜਾ ਚੱਲਦਾ ਰਹੇਗਾ, ਪੂਜਾ ਚੱਲਦੀ ਰਹੇਗੀ। ਉਮੀਦ ਕਰਦੇ ਹਾਂ ਕਿ ਫੈਨਸ ਜਿਹੜੇ ਭਾਰਤ ਦੇ ਚਾਹੁੰਦੇ ਨੇ ਕਿ ਭਾਰਤ ਦੀ ਜਿੱਤ ਹੋਵੇ, ਸੋ ਭਾਰਤ ਦੇ ਫੈਨਸ ਦੀਆਂ ਜਿਹੜੀਆਂ ਪ੍ਰਾਰਥਨਾਵਾਂ ਨੇ, ਜਿਹੜੇ ਹਵਨ ਯੱਗ ਨੇ, ਜ਼ਰੂਰ ਕਾਮਯਾਬ ਹੋਣ ਅਤੇ ਭਾਰਤ ਜਿੱਤ ਦਾ ਖਿਤਾਬ ਆਪਣੇ ਨਾਮ ਕਰੇ। ਫਿਲਹਾਲ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਉਦਮੀ ਐਮ ਕੇ ਭਾਟੀਆ ਤੇ ਉਹਨਾਂ ਦੀ ਟੀਮ ਦੇ ਵੱਲੋਂ ਇਹ ਹਵਨ ਯੱਗ ਭਾਰਤ ਦੀ ਜਿੱਤ ਦੀ ਕਾਮਨਾ ਦੇ ਵਿੱਚ ਕੀਤਾ ਗਿਆ।
नमस्कार। आज हम लोगों ने अपने ऑफिस में हवन रखा हुआ है इंडिया की जीत के लिए और हर बार रखते हैं हम लोग, कोशिश करते हैं कि दो रीज़न है उसके, एक तो हम विशेज़ करते हैं, हवन वैसे भी शुद्धिकरण भी होता है और उससे हम पॉजिटिविटी की विश करते हैं कि आज इंडिया ही जीते। साथ साथ हम ये भी मैसेज देना चाहते हैं, क्योंकि हमारी सारी टीम में सब यूथ है, कि इंडिया जो है, हम हमारा कंट्री है, हमें we should be proud of be Indians। तो एक हमें यूनाइट करता है, मतलब जब हम मैच होता है तो हम भूल जाते हैं कि हम किस धर्म से हैं, किससे हैं, तो हमें मतलब एक एक फीलिंग आती है कि हम सब एक है। तो यही फीलिंग को क्रिकेट का जो मतलब है, क्रिकेट सिर्फ मैच से ज़्यादा हमारी देशभक्ति को भी जगाता है। और हम ये मैसेज यूथ को भी देना चाहते हैं कि हर चीज़ जो हो पूरा पूरा हो, जब हम काम करते हैं तो काम करें। आज मैच है तो हम मैच के लिए देखें भी और विश भी करें कि आज इंडिया जीते कितना पूरा पूरा। तो हम सबकी विशेज़ है कि आज इंडिया ही जीते और इंडिया ही जीतेगा। हिप हिप हुर्रे, और बोलो इंडिया जीतेगा भाई, जीतेगा, इंडिया जीतेगा। धन्यवाद। और हम विश करेंगे कि आज शाम को जश्न का माहौल हो पूरे कंट्री में। और देखिए, ये भी बड़ी मज़ेदार बात है इस बारी कि इंडिया इस बारी जो है पाकिस्तान को तो खैर हराई, और पाकिस्तान मेज़बानी कर रहा था इस बारी, और दुबई में मैच हो रहा है और फाइनल में इंडिया है, तो हम फिर से वही कहेंगे कि जीतेगा भाई, जीतेगा, इंडिया जीतेगा। Thank you.
Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਭਾਰਤ ਬਨਾਮ ਨਿਊਜ਼ੀਲੈਂਡ ਦਾ ਬੇਹੱਦ ਮਹੱਤਵਪੂਰਨ ਮੈਚ ਚੱਲ ਰਿਹਾ ਹੈ। ਚੈਂਪੀਅਨਸ ਟਰਾਫੀ ਦਾ ਇਹ ਫਾਈਨਲ ਮੈਚ ਹੈ, ਜਿਸ ਦੇ ਵਿੱਚ ਟਾਸ ਜਿੱਤ ਕੇ ਨਿਊਜ਼ੀਲੈਂਡ ਨੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ। ਅਜਿਹੇ ਵਿੱਚ ਭਾਰਤੀ ਫੈਨਸ ਦੇ ਵਿੱਚ ਇਸ ਮੈਚ ਨੂੰ ਲੈ ਕੇ ਵੱਡਾ ਕਰੇਜ਼ ਦੇਖਣ ਨੂੰ ਮਿਲ ਰਿਹਾ ਹੈ। ਭਾਰਤੀ ਚਾਹੁੰਦੇ ਨੇ ਕਿ ਹਰ ਹਾਲਤ ਦੇ ਵਿੱਚ ਇਹ ਟਰਾਫੀ ਹੈ ਜਿਹੜੀ ਉਹ ਭਾਰਤ ਦੇ ਨਾਮ ਹੋਵੇ। ਇਸੇ ਨੂੰ ਲੈ ਕੇ ਵੱਖੋ ਵੱਖਰੇ ਧਾਰਮਿਕ ਪ੍ਰਵਿਰਤੀ ਦੇ ਕ੍ਰਿਕਟ ਪ੍ਰੇਮੀਆਂ ਦੇ ਵੱਲੋਂ ਯੱਗ ਵੀ ਕਰਾਏ ਜਾ ਰਹੇ ਨੇ। ਹਵਨ ਯੱਗ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਭਾਰਤ ਦੇ ਵੱਖੋ ਵੱਖਰੇ ਸ਼ਹਿਰਾਂ ਤੋਂ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਸਮਾਜ ਸੇਵੀ ਅਤੇ ਉਦਮੀ ਐਮ ਕੇ ਭਾਟੀਆ ਦੇ ਵੱਲੋਂ ਭਾਰਤੀ ਟੀਮ ਦੀ ਜਿੱਤ ਦੇ ਲਈ ਇਹ ਹਵਨ ਪੂਜਾ ਕਰਵਾਈ ਜਾ ਰਹੀ ਹੈ। ਭਾਟੀਆ ਨੇ ਆਪਣੀ ਟੀਮ ਦੇ ਨਾਲ ਰਲ ਕੇ ਭਾਰਤੀ ਟੀਮ ਦੀ ਜਿੱਤ ਦੇ ਲਈ ਭਾਰਤੀ ਟੀਮ ਦੀ ਜਰਸੀ ਪਾ ਕੇ ਸਵੇਰੇ ਦਸ ਵਜੇ ਤੋਂ ਲਗਾਤਾਰ ਹਵਨ ਪੂਜਾ ਕਰ ਰਹੇ ਨੇ ਅਤੇ ਭਾਰਤ ਦੇ ਜਿੱਤ ਦੀ ਕਾਮਨਾ ਵੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਇੱਕ ਸੌ ਚਾਲੀ ਕਰੋੜ ਭਾਰਤੀ ਵੀ ਇਹੀ ਚਾਹੁੰਦੇ ਨੇ ਕਿ ਭਾਰਤ ਕ੍ਰਿਕਟ ਦੀ ਦੁਨੀਆ ਦੇ ਵਿੱਚ ਇਹ ਜਿਹੜੀ ਟਰਾਫੀ ਆ ਇਸ ਨੂੰ ਆਪਣੇ ਨਾਮ ਕਰੇ ਤੇ ਇਹ ਜਿੱਤ ਕੇ ਇਹ ਫਾਈਨਲ ਆ ਜਿਹੜਾ ਉਸ ਦਾ ਵਿਜੇਤਾ ਹੋਣ ਦਾ ਖਿਤਾਬ ਹੈ ਜਿਹੜਾ ਆਪਣੇ ਨਾਮ ਭਾਰਤ ਕਰੇ, ਅਜਿਹੀ ਭਾਰਤ ਵਾਸੀ ਵੀ ਚਾਹੁੰਦੇ ਨੇ। ਤੇ ਇਸ ਮੈਚ ਨੂੰ ਲੈ ਕੇ ਭਾਰਤ ਕ੍ਰਿਕਟ ਫੈਨਸ ਦੇ ਵਿੱਚ ਵੱਡਾ ਕਰੇਜ਼ ਆ ਜਿਹੜਾ ਦੇਖਣ ਨੂੰ ਮਿਲ ਰਿਹਾ। ਸੋ ਹਵਨ ਦੀਆਂ ਵੱਖੋ ਵੱਖਰੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਲੁਧਿਆਣਾ, ਜਲੰਧਰ, ਦਿੱਲੀ ਆਦਿ ਸ਼ਹਿਰਾਂ ਦੇ ਵਿੱਚ ਹਵਨ ਯੱਗ ਕਰਕੇ ਜਿੱਤ ਦੀ ਕਾਮਨਾ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਨੇ ਉਦਮੀ ਐਮ ਕੇ ਭਾਟੀਆ ਦੇ ਵੱਲੋਂ ਆਪਣੀ ਟੀਮ ਦੇ ਨਾਲ ਰਲ ਕੇ ਹਵਨ ਯੱਗ ਕਰਵਾਇਆ ਜਾ ਰਿਹਾ ਹੈ। ਉਹਨਾਂ ਨੇ ਕਾਮਨਾ ਕੀਤੀ ਹੈ ਕਿ ਇਸ ਹਵਨ ਯੱਗ ਦੇ ਜ਼ਰੀਏ ਉਹ ਭਾਰਤ ਦੀ ਜਿੱਤ ਦੀ ਕਾਮਨਾ ਕਰਦੇ ਨੇ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਨੇ ਅਤੇ ਜਿੰਨੀ ਦੇਰ ਤੱਕ ਇਹ ਮੈਚ ਚੱਲਦਾ ਰਹੇਗਾ, ਇਹ ਪੂਰਾ ਦਿਨ ਹਵਨ ਯੱਗ ਹੈ ਜਿਹੜਾ ਚੱਲਦਾ ਰਹੇਗਾ, ਪੂਜਾ ਚੱਲਦੀ ਰਹੇਗੀ। ਉਮੀਦ ਕਰਦੇ ਹਾਂ ਕਿ ਫੈਨਸ ਜਿਹੜੇ ਭਾਰਤ ਦੇ ਚਾਹੁੰਦੇ ਨੇ ਕਿ ਭਾਰਤ ਦੀ ਜਿੱਤ ਹੋਵੇ, ਸੋ ਭਾਰਤ ਦੇ ਫੈਨਸ ਦੀਆਂ ਜਿਹੜੀਆਂ ਪ੍ਰਾਰਥਨਾਵਾਂ ਨੇ, ਜਿਹੜੇ ਹਵਨ ਯੱਗ ਨੇ, ਜ਼ਰੂਰ ਕਾਮਯਾਬ ਹੋਣ ਅਤੇ ਭਾਰਤ ਜਿੱਤ ਦਾ ਖਿਤਾਬ ਆਪਣੇ ਨਾਮ ਕਰੇ। ਫਿਲਹਾਲ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਉਦਮੀ ਐਮ ਕੇ ਭਾਟੀਆ ਤੇ ਉਹਨਾਂ ਦੀ ਟੀਮ ਦੇ ਵੱਲੋਂ ਇਹ ਹਵਨ ਯੱਗ ਭਾਰਤ ਦੀ ਜਿੱਤ ਦੀ ਕਾਮਨਾ ਦੇ ਵਿੱਚ ਕੀਤਾ ਗਿਆ।
नमस्कार, आज हम लोगों ने अपने ऑफिस में हवन रखा हुआ है इंडिया की जीत के लिए और हर बार रखते हैं हम लोग, कोशिश करते हैं कि दो रीज़न है उसके, एक तो हम विशेष करते हैं, हवन वैसे भी शुद्धिकरण भी होता है और उससे हम पॉजिटिविटी की विश करते हैं कि आज इंडिया ही जीते। साथ साथ हम ये भी मैसेज देना चाहते हैं, क्योंकि हमारी सारी टीम में सब यूथ है, कि इंडिया जो है, हम हमारा कंट्री है, हमें we should be proud of be Indians। तो एक हमें यूनाइट करता है, मतलब जब हम मैच होता है तो हम भूल जाते हैं कि हम किस धर्म से हैं, किससे हैं, तो हमें मतलब एक एक फीलिंग आती है कि हम सब एक है। तो यही फीलिंग को क्रिकेट का जो मतलब है, क्रिकेट सिर्फ मैच से ज़्यादा हमारी देशभक्ति को भी जगाता है। और हम ये मैसेज यूथ को भी देना चाहते हैं कि हर चीज़ जो हो पूरा पूरा हो, जब हम काम करते हैं तो काम करें। आज मैच है तो हम मैच के लिए देखें भी और विश भी करें कि आज इंडिया जीते कितना पूरा पूरा। तो हम सबकी विशेष है कि आज इंडिया ही जीते और इंडिया ही जीतेगा। हिप हिप हुर्रे, और बोलो इंडिया जीतेगा भाई, जीतेगा, इंडिया जीतेगा। धन्यवाद। और हम विश करेंगे कि आज शाम को जश्न का माहौल हो पूरे कंट्री में। और देखिए ये भी बड़ी मज़ेदार बात है इस बारी कि इंडिया इस बारी जो है पाकिस्तान को तो खैर हराई और पाकिस्तान मेज़बानी कर रहा था इस बारी, और दुबई में मैच हो रहा है और फाइनल में इंडिया है, तो हम फिर से वही कहेंगे कि जीतेगा भाई, जीतेगा, इंडिया जीतेगा। Thank you.
Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਭਾਰਤ ਬਨਾਮ ਨਿਊਜ਼ੀਲੈਂਡ ਦਾ ਬੇਹੱਦ ਮਹੱਤਵਪੂਰਨ ਮੈਚ ਚੱਲ ਰਿਹਾ ਹੈ। ਚੈਂਪੀਅਨਸ ਟਰਾਫੀ ਦਾ ਇਹ ਫਾਈਨਲ ਮੈਚ ਹੈ, ਜਿਸ ਦੇ ਵਿੱਚ ਟਾਸ ਜਿੱਤ ਕੇ ਨਿਊਜ਼ੀਲੈਂਡ ਨੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ। ਅਜਿਹੇ ਵਿੱਚ ਭਾਰਤੀ ਫੈਨਸ ਦੇ ਵਿੱਚ ਇਸ ਮੈਚ ਨੂੰ ਲੈ ਕੇ ਵੱਡਾ ਕਰੇਜ਼ ਦੇਖਣ ਨੂੰ ਮਿਲ ਰਿਹਾ ਹੈ। ਭਾਰਤੀ ਚਾਹੁੰਦੇ ਨੇ ਕਿ ਹਰ ਹਾਲਤ ਦੇ ਵਿੱਚ ਇਹ ਟਰਾਫੀ ਹੈ ਜਿਹੜੀ ਉਹ ਭਾਰਤ ਦੇ ਨਾਮ ਹੋਵੇ। ਇਸੇ ਨੂੰ ਲੈ ਕੇ ਵੱਖੋ ਵੱਖਰੇ ਧਾਰਮਿਕ ਪ੍ਰਵਿਰਤੀ ਦੇ ਕ੍ਰਿਕਟ ਪ੍ਰੇਮੀਆਂ ਦੇ ਵੱਲੋਂ ਯੱਗ ਵੀ ਕਰਾਏ ਜਾ ਰਹੇ ਨੇ। ਹਵਨ ਯੱਗ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਭਾਰਤ ਦੇ ਵੱਖੋ ਵੱਖਰੇ ਸ਼ਹਿਰਾਂ ਤੋਂ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਸਮਾਜ ਸੇਵੀ ਅਤੇ ਉਦਮੀ ਐਮ ਕੇ ਭਾਟੀਆ ਦੇ ਵੱਲੋਂ ਭਾਰਤੀ ਟੀਮ ਦੀ ਜਿੱਤ ਦੇ ਲਈ ਇਹ ਹਵਨ ਪੂਜਾ ਕਰਵਾਈ ਜਾ ਰਹੀ ਹੈ। ਭਾਟੀਆ ਨੇ ਆਪਣੀ ਟੀਮ ਦੇ ਨਾਲ ਰਲ ਕੇ ਭਾਰਤੀ ਟੀਮ ਦੀ ਜਿੱਤ ਦੇ ਲਈ ਭਾਰਤੀ ਟੀਮ ਦੀ ਜਰਸੀ ਪਾ ਕੇ ਸਵੇਰੇ ਦਸ ਵਜੇ ਤੋਂ ਲਗਾਤਾਰ ਹਵਨ ਪੂਜਾ ਕਰ ਰਹੇ ਨੇ ਅਤੇ ਭਾਰਤ ਦੇ ਜਿੱਤ ਦੀ ਕਾਮਨਾ ਵੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਇੱਕ ਸੌ ਚਾਲੀ ਕਰੋੜ ਭਾਰਤੀ ਵੀ ਇਹੀ ਚਾਹੁੰਦੇ ਨੇ ਕਿ ਭਾਰਤ ਕ੍ਰਿਕਟ ਦੀ ਦੁਨੀਆ ਦੇ ਵਿੱਚ ਇਹ ਜਿਹੜੀ ਟਰਾਫੀ ਆ ਇਸ ਨੂੰ ਆਪਣੇ ਨਾਮ ਕਰੇ ਤੇ ਇਹ ਜਿੱਤ ਕੇ ਇਹ ਫਾਈਨਲ ਆ ਜਿਹੜਾ ਉਸ ਦਾ ਵਿਜੇਤਾ ਹੋਣ ਦਾ ਖਿਤਾਬ ਹੈ ਜਿਹੜਾ ਆਪਣੇ ਨਾਮ ਭਾਰਤ ਕਰੇ, ਅਜਿਹੀ ਭਾਰਤ ਵਾਸੀ ਵੀ ਚਾਹੁੰਦੇ ਨੇ। ਤੇ ਇਸ ਮੈਚ ਨੂੰ ਲੈ ਕੇ ਭਾਰਤ ਕ੍ਰਿਕਟ ਫੈਨਸ ਦੇ ਵਿੱਚ ਵੱਡਾ ਕਰੇਜ਼ ਆ ਜਿਹੜਾ ਦੇਖਣ ਨੂੰ ਮਿਲ ਰਿਹਾ। ਸੋ ਹਵਨ ਦੀਆਂ ਵੱਖੋ ਵੱਖਰੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਲੁਧਿਆਣਾ, ਜਲੰਧਰ, ਦਿੱਲੀ ਆਦਿ ਸ਼ਹਿਰਾਂ ਦੇ ਵਿੱਚ ਹਵਨ ਯੱਗ ਕਰਕੇ ਜਿੱਤ ਦੀ ਕਾਮਨਾ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਨੇ ਉਦਮੀ ਐਮ ਕੇ ਭਾਟੀਆ ਦੇ ਵੱਲੋਂ ਆਪਣੀ ਟੀਮ ਦੇ ਨਾਲ ਰਲ ਕੇ ਹਵਨ ਯੱਗ ਕਰਵਾਇਆ ਜਾ ਰਿਹਾ ਹੈ। ਉਹਨਾਂ ਨੇ ਕਾਮਨਾ ਕੀਤੀ ਹੈ ਕਿ ਇਸ ਹਵਨ ਯੱਗ ਦੇ ਜ਼ਰੀਏ ਉਹ ਭਾਰਤ ਦੀ ਜਿੱਤ ਦੀ ਕਾਮਨਾ ਕਰਦੇ ਨੇ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਨੇ ਅਤੇ ਜਿੰਨੀ ਦੇਰ ਤੱਕ ਇਹ ਮੈਚ ਚੱਲਦਾ ਰਹੇਗਾ, ਇਹ ਪੂਰਾ ਦਿਨ ਹਵਨ ਯੱਗ ਹੈ ਜਿਹੜਾ ਚੱਲਦਾ ਰਹੇਗਾ, ਪੂਜਾ ਚੱਲਦੀ ਰਹੇਗੀ। ਉਮੀਦ ਕਰਦੇ ਹਾਂ ਕਿ ਫੈਨਸ ਜਿਹੜੇ ਭਾਰਤ ਦੇ ਚਾਹੁੰਦੇ ਨੇ ਕਿ ਭਾਰਤ ਦੀ ਜਿੱਤ ਹੋਵੇ, ਸੋ ਭਾਰਤ ਦੇ ਫੈਨਸ ਦੀਆਂ ਜਿਹੜੀਆਂ ਪ੍ਰਾਰਥਨਾਵਾਂ ਨੇ, ਜਿਹੜੇ ਹਵਨ ਯੱਗ ਨੇ, ਜ਼ਰੂਰ ਕਾਮਯਾਬ ਹੋਣ ਅਤੇ ਭਾਰਤ ਜਿੱਤ ਦਾ ਖਿਤਾਬ ਆਪਣੇ ਨਾਮ ਕਰੇ। ਫਿਲਹਾਲ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਉਦਮੀ ਐਮ ਕੇ ਭਾਟੀਆ ਤੇ ਉਹਨਾਂ ਦੀ ਟੀਮ ਦੇ ਵੱਲੋਂ ਇਹ ਹਵਨ ਯੱਗ ਭਾਰਤ ਦੀ ਜਿੱਤ ਦੀ ਕਾਮਨਾ ਦੇ ਵਿੱਚ ਕੀਤਾ ਗਿਆ।
नमस्कार, आज हम लोगों ने अपने ऑफिस में हवन रखा हुआ है इंडिया की जीत के लिए और हर बार रखते हैं हम लोग, कोशिश करते हैं कि दो रीज़न है उसके, एक तो हम विशेष करते हैं, हवन वैसे भी शुद्धिकरण भी होता है और उससे हम पॉजिटिविटी की विश करते हैं कि आज इंडिया ही जीते। साथ साथ हम ये भी मैसेज देना चाहते हैं, क्योंकि हमारी सारी टीम में सब यूथ है, कि इंडिया जो है, हम हमारा कंट्री है, हमें we should be proud of be Indians. तो एक हमें यूनाइट करता है, मतलब जब हम मैच होता है तो हम भूल जाते हैं कि हम किस धर्म से हैं, किससे हैं, तो हमें मतलब एक, एक फीलिंग आती है कि हम सब एक है। तो यही फीलिंग को क्रिकेट का जो मतलब है, क्रिकेट सिर्फ मैच से ज़्यादा हमारी देशभक्ति को भी जगाता है। और हम ये मैसेज यूथ को भी देना चाहते हैं कि हर चीज़ जो हो पूरा पूरा हो, जब हम काम करते हैं तो काम करें। आज मैच है तो हम मैच के लिए देखें भी और विश भी करें कि आज इंडिया जीते कितना पूरा पूरा। तो हम सबकी विशेष है कि आज इंडिया ही जीते और इंडिया ही जीतेगा। हिप हिप हुर्रे, और बोलो इंडिया जीतेगा भाई, जीतेगा, इंडिया जीतेगा। धन्यवाद। और हम विश करेंगे कि आज शाम को जश्न का माहौल हो पूरे कंट्री में। और देखिए, ये भी बड़ी मज़ेदार बात है इस बारी कि इंडिया इस बारी जो है पाकिस्तान को तो खैर हराई और पाकिस्तान मेज़बानी कर रहा था इस बारी, और दुबई में मैच हो रहा है और फाइनल में इंडिया है, तो हम फिर से वही कहेंगे कि जीतेगा भाई, जीतेगा, इंडिया जीतेगा। Thank you.
Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਭਾਰਤ ਬਨਾਮ ਨਿਊਜ਼ੀਲੈਂਡ ਦਾ ਬੇਹੱਦ ਮਹੱਤਵਪੂਰਨ ਮੈਚ ਚੱਲ ਰਿਹਾ ਹੈ। ਚੈਂਪੀਅਨਸ ਟਰਾਫੀ ਦਾ ਇਹ ਫਾਈਨਲ ਮੈਚ ਹੈ, ਜਿਸ ਦੇ ਵਿੱਚ ਟਾਸ ਜਿੱਤ ਕੇ ਨਿਊਜ਼ੀਲੈਂਡ ਨੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ। ਅਜਿਹੇ ਵਿੱਚ ਭਾਰਤੀ ਫੈਨਸ ਦੇ ਵਿੱਚ ਇਸ ਮੈਚ ਨੂੰ ਲੈ ਕੇ ਵੱਡਾ ਕਰੇਜ਼ ਦੇਖਣ ਨੂੰ ਮਿਲ ਰਿਹਾ ਹੈ। ਭਾਰਤੀ ਚਾਹੁੰਦੇ ਨੇ ਕਿ ਹਰ ਹਾਲਤ ਦੇ ਵਿੱਚ ਇਹ ਟਰਾਫੀ ਹੈ ਜਿਹੜੀ ਉਹ ਭਾਰਤ ਦੇ ਨਾਮ ਹੋਵੇ। ਇਸੇ ਨੂੰ ਲੈ ਕੇ ਵੱਖੋ ਵੱਖਰੇ ਧਾਰਮਿਕ ਪ੍ਰਵਿਰਤੀ ਦੇ ਕ੍ਰਿਕਟ ਪ੍ਰੇਮੀਆਂ ਦੇ ਵੱਲੋਂ ਯੱਗ ਵੀ ਕਰਾਏ ਜਾ ਰਹੇ ਨੇ। ਹਵਨ ਯੱਗ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਭਾਰਤ ਦੇ ਵੱਖੋ ਵੱਖਰੇ ਸ਼ਹਿਰਾਂ ਤੋਂ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਸਮਾਜ ਸੇਵੀ ਅਤੇ ਉਦਮੀ ਐਮ ਕੇ ਭਾਟੀਆ ਦੇ ਵੱਲੋਂ ਭਾਰਤੀ ਟੀਮ ਦੀ ਜਿੱਤ ਦੇ ਲਈ ਇਹ ਹਵਨ ਪੂਜਾ ਕਰਵਾਈ ਜਾ ਰਹੀ ਹੈ। ਭਾਟੀਆ ਨੇ ਆਪਣੀ ਟੀਮ ਦੇ ਨਾਲ ਰਲ ਕੇ ਭਾਰਤੀ ਟੀਮ ਦੀ ਜਿੱਤ ਦੇ ਲਈ ਭਾਰਤੀ ਟੀਮ ਦੀ ਜਰਸੀ ਪਾ ਕੇ ਸਵੇਰੇ ਦਸ ਵਜੇ ਤੋਂ ਲਗਾਤਾਰ ਹਵਨ ਪੂਜਾ ਕਰ ਰਹੇ ਨੇ ਅਤੇ ਭਾਰਤ ਦੇ ਜਿੱਤ ਦੀ ਕਾਮਨਾ ਵੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਇੱਕ ਸੌ ਚਾਲੀ ਕਰੋੜ ਭਾਰਤੀ ਵੀ ਇਹੀ ਚਾਹੁੰਦੇ ਨੇ ਕਿ ਭਾਰਤ ਕ੍ਰਿਕਟ ਦੀ ਦੁਨੀਆ ਦੇ ਵਿੱਚ ਇਹ ਜਿਹੜੀ ਟਰਾਫੀ ਆ ਇਸ ਨੂੰ ਆਪਣੇ ਨਾਮ ਕਰੇ ਤੇ ਇਹ ਜਿੱਤ ਕੇ ਇਹ ਫਾਈਨਲ ਆ ਜਿਹੜਾ ਉਸ ਦਾ ਵਿਜੇਤਾ ਹੋਣ ਦਾ ਖਿਤਾਬ ਹੈ ਜਿਹੜਾ ਆਪਣੇ ਨਾਮ ਭਾਰਤ ਕਰੇ, ਅਜਿਹੀ ਭਾਰਤ ਵਾਸੀ ਵੀ ਚਾਹੁੰਦੇ ਨੇ। ਤੇ ਇਸ ਮੈਚ ਨੂੰ ਲੈ ਕੇ ਭਾਰਤ ਕ੍ਰਿਕਟ ਫੈਨਸ ਦੇ ਵਿੱਚ ਵੱਡਾ ਕਰੇਜ਼ ਆ ਜਿਹੜਾ ਦੇਖਣ ਨੂੰ ਮਿਲ ਰਿਹਾ। ਸੋ ਹਵਨ ਦੀਆਂ ਵੱਖੋ ਵੱਖਰੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਲੁਧਿਆਣਾ, ਜਲੰਧਰ, ਦਿੱਲੀ ਆਦਿ ਸ਼ਹਿਰਾਂ ਦੇ ਵਿੱਚ ਹਵਨ ਯੱਗ ਕਰਕੇ ਜਿੱਤ ਦੀ ਕਾਮਨਾ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਨੇ ਉਦਮੀ ਐਮ ਕੇ ਭਾਟੀਆ ਦੇ ਵੱਲੋਂ ਆਪਣੀ ਟੀਮ ਦੇ ਨਾਲ ਰਲ ਕੇ ਹਵਨ ਯੱਗ ਕਰਵਾਇਆ ਜਾ ਰਿਹਾ ਹੈ। ਉਹਨਾਂ ਨੇ ਕਾਮਨਾ ਕੀਤੀ ਹੈ ਕਿ ਇਸ ਹਵਨ ਯੱਗ ਦੇ ਜ਼ਰੀਏ ਉਹ ਭਾਰਤ ਦੀ ਜਿੱਤ ਦੀ ਕਾਮਨਾ ਕਰਦੇ ਨੇ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਨੇ ਅਤੇ ਜਿੰਨੀ ਦੇਰ ਤੱਕ ਇਹ ਮੈਚ ਚੱਲਦਾ ਰਹੇਗਾ, ਇਹ ਪੂਰਾ ਦਿਨ ਹਵਨ ਯੱਗ ਹੈ ਜਿਹੜਾ ਚੱਲਦਾ ਰਹੇਗਾ, ਪੂਜਾ ਚੱਲਦੀ ਰਹੇਗੀ। ਉਮੀਦ ਕਰਦੇ ਹਾਂ ਕਿ ਫੈਨਸ ਜਿਹੜੇ ਭਾਰਤ ਦੇ ਚਾਹੁੰਦੇ ਨੇ ਕਿ ਭਾਰਤ ਦੀ ਜਿੱਤ ਹੋਵੇ, ਸੋ ਭਾਰਤ ਦੇ ਫੈਨਸ ਦੀਆਂ ਜਿਹੜੀਆਂ ਪ੍ਰਾਰਥਨਾਵਾਂ ਨੇ, ਜਿਹੜੇ ਹਵਨ ਯੱਗ ਨੇ, ਜ਼ਰੂਰ ਕਾਮਯਾਬ ਹੋਣ ਅਤੇ ਭਾਰਤ ਜਿੱਤ ਦਾ ਖਿਤਾਬ ਆਪਣੇ ਨਾਮ ਕਰੇ। ਫਿਲਹਾਲ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਉਦਮੀ ਐਮ ਕੇ ਭਾਟੀਆ ਤੇ ਉਹਨਾਂ ਦੀ ਟੀਮ ਦੇ ਵੱਲੋਂ ਇਹ ਹਵਨ ਯੱਗ ਭਾਰਤ ਦੀ ਜਿੱਤ ਦੀ ਕਾਮਨਾ ਦੇ ਵਿੱਚ ਕੀਤਾ ਗਿਆ।
नमस्कार, आज हम लोगों ने अपने ऑफिस में हवन रखा हुआ है इंडिया की जीत के लिए और हर बार रखते हैं हम लोग। कोशिश करते हैं कि दो रीज़न है उसके, एक तो हम विशेष करते हैं, हवन वैसे भी शुद्धिकरण भी होता है और उससे हम पॉजिटिविटी की विश करते हैं कि आज इंडिया ही जीते। साथ साथ हम ये भी मैसेज देना चाहते हैं, क्योंकि हमारी सारी टीम में सब यूथ है, कि।